ਦਲਜੀਤ ਸਿੰਘ, ਮੁਕਤਸਰ ਸਾਹਿਬ ਵਿਖੇ ਤਿੰਨ ਅਕਾਲੀ ਦਲਾਂ ਦੇ ਵੱਲੋਂ ਸੰਗਤ ਦੇ ਅੱਗੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਗਈ ਹੈ ਤੇ ਤਿੰਨਾਂ ਹੀ ਅਕਾਲੀ ਦਲਾਂ ਨੇ ਦੂਜੇ ਅਕਾਲੀ ਦਲਾਂ ਨੂੰ ਆਪਣੇ ਟਾਰਗੇਟ ਤੇ ਰੱਖਿਆ ਹੈ ਤੇ ਆਪਣੇ ਆਪ ਨੂੰ ਕਹਿ ਲਓ ਕਿ ਮੁੱਖ Akali Dal ਜਾਂ ਕਹਿ ਲਓ ਕਿ ਮੇਨ Akali Dal ਆਪਣੇ ਵਜੋਂ ਪੇਸ਼ ਕੀਤਾ ਗਿਆ। ਕਿਵੇਂ ਦੇਖਦੇ ਹੋ ਅੱਜ ਦੇ ਤਿੰਨਾਂ ਅਕਾਲੀ ਦਲਾਂ ਨੂੰ ਆਪਣੀ ਆਪਣੀ ਥਾਂ ਦੇ ਉੱਤੇ? ਕਿਹੜਾ Akali Dal ਬਾਜੀ ਮਾਰ ਸਕਦਾ ਹੈ? ਕਿਹੜੇ Akali Dal ਦੀ ਜੋ ਹਵਾ ਹੈ ਉਹ ਸਿਰਫ ਹਵਾ ਹੀ ਰਹਿ ਜਾਣੀ ਹੈ? ਕਿਵੇਂ ਦੇਖਦੇ ਹੋ ਇਸ ਸਿਆਸੀ ਸਮੀਕਰਨ ਨੂੰ ਤੁਸੀਂ ਜੀ?
ਮਾਘੀ ਮੇਲਾ ਮੁਕਤਸਰ ਸਾਹਿਬ, ਜਿੱਥੇ ਰਾਜਨੀਤਿਕ ਪਾਰਟੀਆਂ ਹਰ ਸਾਲ ਕਾਨਫਰੰਸ ਕਰਦੀਆਂ, ਇਸ ਵਾਰ ਵੀ ਕਾਨਫਰੰਸਾਂ ਹੋਈਆਂ। ਇੱਕ ਰਵਾਇਤੀ Akali Dal ਬਾਦਲ ਪਰਿਵਾਰ ਵਾਲਾ ਤੇ ਦੂਸਰਾ ਸਰਦਾਰ simranjit singh mann ਤੇ ਤੀਸਰਾ ਜਿਹੜਾ ਅੱਜ ਬਣਿਆ Akali Dal ਹੈ, ਉਹ ਪਹਿਲਾਂ ਨਹੀਂ ਸੀ, ਮਤਲਬ ਅੱਜ ਐਲਾਨ ਹੋਇਆ ਮਾਘੀ ਮੇਲੇ ਦੇ ਉੱਤੇ, ਜਿਸ ਦਾ ਨਾਮ ਰੱਖਿਆ ਗਿਆ Akali Dal ਵਾਰਿਸ ਪੰਜਾਬ ਦੇ। ਸੋ ਪਹਿਲਾਂ ਆਪਾਂ ਗੱਲ ਰਵਾਇਤੀ Akali Dal ਦੀ ਕਰੀਏ ਤੇ ਉਹਨਾਂ ਦੀਆਂ ਵੀ ਬਹੁਤ ਵੱਡੇ ਪੱਧਰ ਤੇ ਸਪੀਚਸ ਜਿਹੜੀਆਂ ਨੇ ਉਹ ਉਹਨਾਂ ਦੇ ਵੱਖ-ਵੱਖ ਨੁਮਾਇੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹਦੇ ਵਿੱਚ ਹੁਣ ਸੁਖਬੀਰ ਬਾਦਲ ਹੋਰਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਇੱਕ ਬੜੀ ਸਟਰੋਂਗ ਸਪੀਚ ਆਪਾਂ ਕਹੀਏ ਵੀ ਜਿਹੜੀ ਹੈ ਉਹ ਦਿੱਤੀ। ਉੱਥੇ ਵੱਡਾ ਇਕੱਠ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਉਹਨਾਂ ਦਾ ਕਹਿਣਾ ਕਿ ਨਵੀਂ ਪਾਰਟੀ ਜਿਹੜੀ ਬਣੀ ਹੈਗੀ ਹੈ, ਜਿਹੜੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਦਾ ਜਿਹੜਾ ਐਲਾਨ ਹੋ ਰਿਹਾ, ਉਹਨਾਂ ਦਾ ਕਹਿਣਾ ਸੀ ਵੀ ਇਹ ਏਜੰਸੀਆਂ ਦੇ ਨਾਲ ਮਿਲੇ ਹੋਏ ਨੇ। ਉਹ ਕਹਿੰਦੇ ਵੀ ਜਦੋਂ ਸਾਡਾ Akali Dal ਤਗੜਾ ਹੋਣ ਲੱਗਦਾ ਤੇ ਏਜੰਸੀਆਂ ਨਾਲ ਮਿਲ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਢਕਵੰਜ ਰਚਿਆ ਜਾਂਦਾ ਤਾਂ ਕਿ ਜਿਹੜੀ ਹੈ ਸਾਡੇ Akali Dal ਨੂੰ ਢਾਹ ਲਾਈ ਜਾ ਸਕੇ। ਸੋ ਉਹਨਾਂ ਦਾ ਇਹ ਬਿਆਨ ਸੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਜਿਹੜੀ ਹੋਰ ਟੀਮ ਹੈਗੀ ਹੈ ਜਿਨ੍ਹਾਂ ਨੇ ਅੱਜ ਐਲਾਨ ਕੀਤਾ। ਸੋ ਦੂਸਰੇ ਪਾਸੇ simranjit singh mann ਹੋਰੀ ਨੇ, ਉਹਨਾਂ ਨੇ ਆਪਣੀ ਗੱਲਬਾਤ ਰੱਖੀ। ਇਹ ਇੱਥੇ ਹੈਰਾਨੀ ਵੀ ਹੋਈ ਕਿ ਆਖਰ ਭਾਈ ਅੰਮ੍ਰਿਤਪਾਲ ਸਿੰਘ ਤੇ simranjit singh mann ਹੋਰਾਂ ਦੀ ਜਿਹੜੇ ਵਿੱਚ ਜਿਹੜੀ ਹੈ ਉਹ ਦੂਰੀ ਮੈਨੂੰ ਲੱਗਦਾ ਹੈ ਕਿ ਪੈ ਚੁੱਕੀ ਹੈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਇੱਕ ਪੰਥਕ ਕਹਾਉਣ ਵਾਲੀਆਂ ਜਿੰਨੀਆਂ ਵੀ ਧਿਰਾਂ ਨੇ ਉਹ ਅੱਜ ਇੱਕ ਪਲੇਟਫਾਰਮ ਤੇ ਹੁੰਦੀਆਂ, ਪਰ ਪਲੇਟਫਾਰਮ ਅਲੱਗ-ਅਲੱਗ ਬਣਾਏ ਗਏ। ਸੋ ਉਹ ਇੱਕ ਵੱਖਰਾ ਵਿਸ਼ਾ ਹੈਗਾ। ਸੋ ਉਹ ਰਵਾਇਤੀ Akali Dal ਨੇ ਕਿਹਾ ਕਿ ਅਸੀਂ ਹੁਣ ਤਗੜੇ ਹੋ ਗਏ ਹਾਂ, ਸਾਨੂੰ ਐ ਨਾ ਸੋਚਿਆ ਜਾਵੇ ਕਿ ਅਸੀਂ ਬਿਲਕੁਲ ਹੀ ਜ਼ੀਰੋ ਹਾਂ। ਸੋ ਆਉਂਦੇ ਸਮੇਂ ਦੇ ਵਿੱਚ ਅਸੀਂ ਵੱਡਾ ਇੱਕ ਪ੍ਰਦਰਸ਼ਨ ਕਰਾਂਗੇ, ਵੱਡੀ ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਜਿਹੜੀ ਆਵਾਜ਼ ਚੁੱਕਾਂਗੇ ਤੇ 27 ਦੇ ਵਿੱਚ ਜਾ ਕੇ ਦੁਬਾਰਾ ਸਰਕਾਰ ਬਣਾਵਾਂਗੇ। ਜੋ ਇਸ Akali Dal ਦਾ, ਰਵਾਇਤੀ Akali Dal ਬਾਦਲ ਪਰਿਵਾਰ ਦਾ ਜਿਹੜਾ ਹਾਲ ਪਿਛਲੇ ਸਮੇਂ ਦੇ ਵਿੱਚ ਹੋਇਆ, ਕੀ ਉਹ 27 ਤੱਕ ਆਪਣੇ ਆਪ ਨੂੰ ਦੁਬਾਰਾ ਉਸ ਜਗ੍ਹਾ ਤੇ ਲਿਆ ਕੇ, ਉਸ ਟੀਚੇ ਦੇ ਉੱਤੇ ਲਿਆ ਕੇ ਖੜਾ ਕਰ ਲੈਣਗੇ ਜਦੋਂ Akali Dal ਦੀ ਸ਼ੁਰੂਆਤ ਹੋਈ ਸੀ, ਜਿਵੇਂ ਦਾ Akali Dal ਉਸ ਵੇਲੇ ਸੀ ਜਦੋਂ Akali Dal ਬਣਿਆ, ਜਾਂ ਫਿਰ ਕੁਝ ਸਾਲ ਆਪਾਂ ਕਹੀਏ 50-60 ਸਾਲ Akali Dal ਜਿਸ ਤਰੀਕੇ ਦਾ ਰਿਹਾ, ਕੀ ਉਸ ਤਰ੍ਹਾਂ ਦਾ Akali Dal ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਮਜੀਠੀਆ, ਦਲਜੀਤ ਚੀਮਾ ਹੋਰੀ ਬਣਾ ਲੈਣਗੇ? ਕਿਉਂਕਿ ਇਹਨਾਂ ਨੇ ਤਾਂ ਆਪਣੇ ਆਪ ਨੂੰ ਪੰਜਾਬੀ ਪਾਰਟੀ ਵੀ ਘੋਸ਼ਿਤ ਕਰ ਦਿੱਤਾ, ਸ਼ਿਵ ਸੈਨਾ ਦੇ ਨਾਲ ਵੀ ਅਲਾਇੰਸ ਜਿਹੜਾ ਕੀਤਾ, ਸਮੇਂ-ਸਮੇਂ ਦੇ ਉੱਤੇ ਜਿਹੜੇ ਸਿੱਖ ਕੌਮ ਦੇ ਜਿਹੜੇ ਦੁਸ਼ਮਣ ਲੋਕ ਸੀ ਉਹਨਾਂ ਦੇ ਨਾਲ ਇਹ ਹੱਥ ਮਿਲਾਉਂਦੇ ਰਹੇ ਆ, ਉਹਨਾਂ ਦੇ ਨਾਲ ਯਾਰੀਆਂ ਪੁਗਾਉਂਦੇ ਰਹੇ ਆ। ਅਸੀਂ ਪਿਛਲੀਆਂ ਵੀ ਕਾਫੀ ਵੀਡੀਓਜ਼ 'ਚ ਇਹ ਗੱਲ ਕੀਤੀ ਕਿ ਜਿੰਨੇ ਵੀ ਸਿੱਖ ਕੌਮ ਦੇ ਦੁਸ਼ਮਣ ਹੋਣ, ਜਿਹਦੇ ਵਿੱਚ ਡੀਜੀਪੀ ਸੈਣੀ ਹੈ, ਕੇਪੀਐਸ ਗਿੱਲ ਆ, ਪੂਲਾ ਨਿਹੰਗ ਹੈ, ਜਾਂ ਫਿਰ ਹੋਰ ਬੀਜੇਪੀ ਵਰਗੀਆਂ ਪਾਰਟੀਆਂ ਜਿਨ੍ਹਾਂ ਨੇ ਆਰਐਸਐਸ ਦੇ ਨਾਲ ਰਲ ਕੇ ਘੱਟ ਗਿਣਤੀਆਂ ਦੇ ਖਿਲਾਫ ਇੱਕ ਵੱਡਾ ਇੱਕ ਆਪਾਂ ਕਹੀਏ ਵੀ ਛੜਯੰਤਰ ਚਲਾਇਆ ਹੋਇਆ, ਸੋ ਉਹਨਾਂ ਦਾ ਵੀ ਸਾਥ ਮੰਨਿਆ ਇਸ ਰਵਾਇਤੀ Akali Dal ਨੇ। ਬੰਦੀ ਸਿੰਘਾਂ ਦੇ ਰਿਹਾਈ ਦੇ ਇਹ ਖਿਲਾਫ ਰਹੇ ਆ, ਭਾਈ ਰਾਜੋਆਣੇ ਨੂੰ ਲਾਰੇ ਲਾਉਂਦੇ ਰਹੇ ਆ, ਸਰਸੇ ਵਾਲੇ ਸਾਧ ਦੇ ਜਾ ਕੇ ਮੱਥੇ ਟੇਕਦੇ ਰਹੇ ਆ, ਭਨਿਆਰੇ ਵਾਲਾ ਇਹਨਾਂ ਦਾ ਜਿਹੜਾ ਪਾਣੀ ਭਰਦਾ ਰਿਹਾ। ਸੋ ਉਸ ਤੋਂ ਬਾਅਦ ਆਸ਼ੂਤੋਸ਼ ਦੇ ਜਿਹੜਾ ਆਪਾਂ ਦੇਖਿਆ ਵੀ ਉਹਨਾਂ ਨਾਲ ਵੀ ਸੰਬੰਧ ਰਹੇ ਆ। ਬੇਅਦਬੀਆਂ ਦਾ ਦੌਰ ਇਹਨਾਂ ਦੇ ਵਿੱਚ, ਇਹਨਾਂ ਦੇ ਰਾਜ ਦੇ ਵਿੱਚ ਚੱਲਿਆ। ਸੋ ਹੋਰ ਕੀ ਕੀ ਇਹਨਾਂ ਦੇ ਉੱਤੇ ਇਲਜ਼ਾਮਾਂ ਦੀ ਆਪਾਂ ਗੱਲ ਕਰੀਏ, ਨਸ਼ਾ ਪੰਜਾਬ 'ਚ ਲਿਆਉਣ ਦਾ ਇਲਜ਼ਾਮ ਜਿਹੜਾ ਉਹ ਇਹਨਾਂ ਦੇ ਉੱਤੇ ਲੱਗਦਾ। ਸੋ ਕੀ ਇੰਨਾ ਕੁਝ ਹੋ ਜਾਣ ਤੋਂ ਬਾਅਦ 2027 ਦੇ ਵਿੱਚ ਰਵਾਇਤੀ Akali Dal ਸਾਹਮਣੇ ਆ ਸਕੇਗਾ? ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਪੰਜਾਬ ਦੇ ਵੋਟਰਾਂ ਦਾ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਿਹੜੀ ਵਹਿਣ ਵਹਿ ਜਾਂਦਾ। ਸੋ ਇਹਨਾਂ ਦਾ ਇਹੀ ਹੁੰਦਾ ਵੀ 5 ਕੁ ਸਾਲ ਤਾਂ ਇਹ ਬਹੁਤ, ਜਿਹੜੇ ਸਾਡੇ ਵੋਟਰ ਨੇ ਨਾ, ਉਹ 5 ਕੁ ਸਾਲ ਤਾਂ ਬਹੁਤ, 4 ਕੁ ਸਾਲ ਤਾਂ ਬਹੁਤ ਗਾਲਾਂ ਕੱਢਦੇ ਨੇ ਕਿ ਨਹੀਂ ਜੀ ਇਹ ਬਹੁਤ ਬੁਰੇ ਸੀ, ਬਹੁਤ ਬੁਰੇ ਸੀ। ਅਖੀਰਲੇ ਸਾਲ ਦੇ ਵਿੱਚ ਇਹਨਾਂ ਦਾ ਜਿਹੜਾ ਉਹ ਮਾਈਂਡ ਜਿਹੜਾ ਉਹ ਬਦਲਣ ਲੱਗ ਪੈਂਦਾ ਤੇ ਫਿਰ ਇਹ ਉਸੇ ਤਰੀਕੇ ਦੀਆਂ ਪਾਰਟੀਆਂ ਰਵਾਇਤੀ, ਚਾਹੇ ਕਾਂਗਰਸ ਹੋਵੇ ਜਾਂ Akali Dal ਹੋਵੇ, ਉਹਨਾਂ ਨੂੰ ਬਾਰ-ਬਾਰ ਲੈ ਕੇ ਆਉਂਦੇ ਰਹੇ ਨੇ। ਹੁਣ ਗੱਲ simranjit singh mann ਹੋਰਾਂ ਦੀ ਕਰੀਏ ਤਾਂ ਲੰਬੇ ਸਮੇਂ ਤੋਂ ਉਹ ਪਾਰਟੀ ਬਣਾ ਕੇ ਤੇ ਪ੍ਰਚਾਰ ਵੀ ਕਰ ਰਹੇ ਨੇ। ਕਿਸੇ ਸਮੇਂ ਉਹ ਖਾਲਿਸਤਾਨ ਦਾ ਸਿੱਧਾ ਪ੍ਰਚਾਰ ਕਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਉਹ ਅਵੋਇਡ ਕਰਦੇ ਨੇ ਖਾਲਿਸਤਾਨ ਸ਼ਬਦ ਵਰਤਣ ਤੋਂ ਆਪਣੇ ਰੈਲੀਆਂ ਦੇ ਵਿੱਚ, ਕਾਨਫਰੰਸਾਂ ਦੇ ਵਿੱਚ ਜਾਂ ਫਿਰ ਆਪਣੀਆਂ ਸਪੀਚਸ ਦੇ ਵਿੱਚ ਪ੍ਰੈਸ ਨਾਲ ਗੱਲ ਕਰਦੇ ਆ। ਸੋ ਕਿਤੇ ਨਾ ਕਿਤੇ ਉਹ ਅਵੋਇਡ ਕਰਦੇ ਨੇ। ਸੋ ਹੋ ਸਕਦਾ ਹੈ ਉਹਨਾਂ ਨੇ ਸੋਚਿਆ ਹੋਵੇ ਕਿ ਭਾਈ ਇਸ ਤੋਂ ਬਿਨਾਂ ਹੀ ਆਪਾਂ ਜਿਹੜਾ ਹੈ ਉਹ ਸਰਕਾਰ ਬਣਾਈਏ ਤੇ ਫਿਰ ਆਉਂਦੇ ਸਮੇਂ ਦੇ ਵਿੱਚ ਕਰਾਂਗੇ ਜਦੋਂ ਸਾਡੇ ਹੱਥ ਪੱਲੇ ਕੁਝ ਹੋਵੇਗਾ। ਸੋ ਉਹਨਾਂ ਦੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਕਿੰਨੀ ਕੁ ਉਹਨਾਂ ਨੂੰ ਸੰਗਤ ਵੱਲੋਂ ਜਾਂ ਪੰਜਾਬ ਦੇ ਵੋਟਰਾਂ ਵੱਲੋਂ ਉਹਨਾਂ ਨੂੰ ਕਿੰਨੀ ਕੁ ਹਮਾਇਤ ਮਿਲੀ, ਇਹ ਤਾਂ ਪਿਛਲਾ ਸਮਾਂ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਲੰਬੇ ਸਮੇਂ ਤੋਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ, ਪਰ ਭਾਈ ਦੀਪ ਸਿੰਘ ਸਿੱਧੂ ਦੇ ਸਪੀਚ ਤੋਂ ਬਾਅਦ ਬੜੇ ਲੰਬੇ ਟਾਈਮ ਤੋਂ ਬਾਅਦ ਆਪਾਂ ਕਹੀਏ ਵੀ ਸਰਦਾਰ simranjit singh mann ਜਿਹੜੇ ਨੇ ਉਹ ਜਿੱਤੇ, ਪਰ ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈ ਲਾਸਟ ਜਿਹੜੀ ਉਹਨਾਂ ਦੀ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਜਿਹੜੀ ਗੱਲ ਕਰੀਏ ਹੁਣ ਨਵਾਂ Akali Dal ਜਿਹੜਾ ਹੈਗਾ ਉਹ ਜਿਹਦਾ ਗਠਨ ਅੱਜ ਹੋਇਆ ਜਾਂ ਕਹੀਏ ਐਲਾਨ ਹੋਇਆ, ਗਠਨ ਤਾਂ ਪਿਛਲੇ ਦਿਨਾਂ ਦੇ ਵਿੱਚ ਹੋ ਚੁੱਕਿਆ ਸੀ ਉਹਨਾਂ ਦਾ, ਅੱਜ ਐਲਾਨ ਕਰ ਦਿੱਤਾ ਹੈ। ਨਾਮ ਰੱਖਿਆ ਗਿਆ Akali Dal ਵਾਰਸ ਪੰਜਾਬ ਦੇ। ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਭਾਈ ਦੀਪ ਸਿੰਘ ਸਿੱਧੂ ਹੋਰਾਂ ਵੱਲੋਂ ਬਣਾਈ ਗਈ ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਭਾਈ amritpal singh Dubai ਤੋਂ ਆਉਂਦੇ ਨੇ ਤੇ ਉਹ ਮੁਖੀ ਬਣ ਜਾਂਦੇ ਨੇ, ਮੁਖੀ ਬਣਾਇਆ ਜਾਂਦਾ ਹੈ। ਉਹਨਾਂ ਦੇ ਨਾਲ ਦੇ ਸਿੱਖ ਨੌਜਵਾਨ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਕੁਝ ਪੰਜਾਬ 'ਚ ਬੈਠੇ, ਉਹਨਾਂ ਵੱਲੋਂ ਭਾਈ amritpal singh ਨੂੰ ਮੁਖੀ ਬਣਾ ਲਿਆ ਜਾਂਦਾ ਹੈ। ਤਕਰੀਬਨ ਸਾਲ ਡੇਢ ਸਾਲ ਉਹਨਾਂ ਨੇ ਪੰਜਾਬ ਦੇ ਵਿੱਚ ਰਹਿ ਕੇ ਪ੍ਰਚਾਰ ਕੀਤਾ, ਉਹਨਾਂ ਦੀਆਂ ਤਕਰੀਰਾਂ, ਉਹਨਾਂ ਦਾ ਉਹ ਸਾਰਾ ਕੁਝ ਸੁਣਦਿਆਂ ਹੋਇਆਂ ਤੇ ਅਖੀਰ ਉਹ ਸਮਾਂ ਆ ਗਿਆ ਜਦੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਪਹਿਲਾਂ NSA ਲਾਈ ਗਈ ਤੇ ਹੁਣ ਯੂਆਪਾ ਲਾ ਦਿੱਤੀ ਗਈ ਹੈ। ਉਸ ਤੋਂ ਬਾਅਦ ਹੁਣ ਪਾਰਟੀ ਦਾ ਗਠਨ ਕੀਤਾ ਗਿਆ। ਜਿਹੜੇ ਉਹਨਾਂ ਦੇ ਬਾਪੂ ਜੀ ਨੇ ਤਰਸੇਮ ਸਿੰਘ ਹੋਰੀ, ਉਹ ਤਕਰੀਬਨ ਆਪਾਂ ਕਹੀਏ ਵੀ ਇਹਨੂੰ ਲੈ ਕੇ ਚੱਲ ਰਹੇ ਆ। ਸੋ ਉਹਨਾਂ ਨੇ ਮਤੇ ਵੀ ਜਿਹੜੇ ਨੇ ਅੱਜ 15 ਕੁ ਮਤੇ ਉਹਨਾਂ ਨੇ ਪੇਸ਼ ਕੀਤੇ ਨੇ ਕਿ ਜੇ ਸਾਡੀ ਸਰਕਾਰ ਬਣਦੀ ਹੈ 2027 ਦੇ ਵਿੱਚ ਤੇ ਅਸੀਂ ਇਹਨਾਂ 15 ਮਤਿਆਂ ਦੇ ਉੱਤੇ ਠੋਕ ਕੇ ਕੰਮ ਕਰਾਂਗੇ। ਉਹਦੇ ਵਿੱਚੋਂ ਫਸਲਾਂ ਤੇ ਨਸਲਾਂ ਦਾ ਮਸਲਾ ਜਿਹੜਾ ਹੈਗਾ ਉਹ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਸੁਲਝਾਵਾਂਗੇ। ਜੋ ਭਾਈ ਦੀਪ ਸਿੰਘ ਸਿੱਧੂ ਵੀ ਆਪਣੇ ਸਪੀਚਾਂ 'ਚ ਕਹਿੰਦੇ ਰਹੇ ਆ ਕਿ ਗੱਲ ਇਕੱਲੀ ਫਸਲਾਂ ਦੀ ਨਹੀਂ ਹੈ, ਨਸਲਾਂ ਦੀ ਵੀ ਹੈ। ਹੋਰ ਉਹਨਾਂ ਨੇ ਅੱਗੇ ਮਤਿਆਂ ਦੇ ਵਿੱਚ ਕਿਸਾਨੀ ਸੰਘਰਸ਼ ਨੂੰ ਵੀ ਆਪਣੀ ਹਮਾਇਤ ਜਿਹੜੀ ਦਿੱਤੀ ਗਈ, ਡੱਲੇਵਾਲ ਸਾਹਿਬ ਦਾ ਵੀ ਜ਼ਿਕਰ ਜਿਹੜਾ ਹੈਗਾ ਉੱਥੇ ਹੋਇਆ। ਉਸ ਤੋਂ ਬਾਅਦ ਗੱਲ ਨਸ਼ਿਆਂ ਦੀ ਕਰੀਏ ਤਾਂ ਨਸ਼ਿਆਂ ਦੀ ਵੀ ਉਹਨਾਂ ਨੇ ਗੱਲ ਕੀਤੀ, ਬੇਅਦਬੀਆਂ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਵੀ ਅਸੀਂ ਜਾ ਕੇ, ਜਿਵੇਂ ਹੋਰ ਧਰਮ ਜਿਹੜੇ ਪੰਜਾਬ ਦੇ ਵਿੱਚ ਵਸਦੇ ਨੇ, ਸੋ ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕਰਕੇ ਤੇ ਇੱਕ ਸਮੁੱਚੀ ਆਪਾਂ ਇੱਕ ਪਾਰਟੀ ਦੇ ਰੂਪ ਦੇ ਵਿੱਚ ਇੱਕ ਯੂਨਿਟੀ ਦੇ ਨਾਲ ਆਪਾਂ ਚੱਲਾਂਗੇ। ਸੋ ਉਸ ਤੋਂ ਬਾਅਦ ਪੰਜਾਬ ਦੇ ਪਾਣੀਆਂ ਦੀ ਗੱਲ ਵੀ ਕੀਤੀ ਗਈ ਹੈ। ਸੋ ਤਕਰੀਬਨ ਆਪਾਂ ਕਹੀਏ ਵੀ ਪੰਜਾਬ ਦੇ ਲਈ ਜਿਹੜੇ ਮਸਲੇ ਇਸ ਵੇਲੇ ਬਹੁਤ ਜ਼ਿਆਦਾ ਸੰਜੀਦਾ ਨੇ, ਉਹਨਾਂ ਦੇ ਉੱਤੇ ਗੱਲਬਾਤ ਹੋਈ ਹੈ, ਉਹ ਮਤੇ ਪਾਏ ਗਏ ਨੇ ਤੇ ਐਲਾਨ ਜਿਹੜਾ ਹੋ ਗਿਆ। ਅਖੀਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਸੇਵਾਦਾਰ ਪਾਰਟੀ ਦਾ ਜਿਹੜਾ ਹੈ ਉਹ ਥਾਪ ਦਿੱਤਾ ਗਿਆ। ਪਹਿਲਾਂ ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਬਾਪੂ ਤਰਸੇਮ ਸਿੰਘ ਪਾਰਟੀ ਪ੍ਰਧਾਨ ਬਣਨਗੇ, ਪਰ ਅਖੀਰ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਦੇ ਪ੍ਰਧਾਨ ਜਿਹੜੇ ਨੇ ਉਹ ਬਣਨਗੇ। ਸਰਬਜੀਤ ਸਿੰਘ ਖਾਲਸਾ ਹੋਰੀ ਜਿਹੜੇ ਐਮਪੀ ਨੇ, ਉਹ ਵੀ ਇਸ ਵੇਲੇ ਉਹਨਾਂ ਦੇ ਨਾਲ ਨੇ, ਜੋ ਆਜ਼ਾਦ ਜਿੱਤੇ ਸੀ ਤੇ ਉਹਨਾਂ ਨੇ ਵੀ ਇਹ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ। ਅੱਜ ਤੋਂ ਆਪਾਂ ਇਹ ਕਹੀਏ ਕਿ ਅਫੀਸ਼ੀਅਲੀ ਉਹਨਾਂ ਨੇ ਵੀ ਇਹ ਜੁਆਇਨ ਕਰ ਲਈ ਹੈ। ਤੇ ਉਸ ਤੋਂ ਬਾਅਦ ਜਿਹੜੀ ਹੋਰ ਵੱਡੀ ਗੱਲ ਕਿ ਭਾਈ ਦੀਪ ਸਿੰਘ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਵੀ ਸਟੇਜ ਤੋਂ ਬੋਲੇ, ਯਾਨੀ ਕਿ ਉਹਨਾਂ ਦੀ ਹਮਾਇਤ ਵੀ ਇਸ ਪਾਸੇ ਹੈਗੀ ਹੈ। ਸੋ ਇਹ ਵੀ ਇੱਕ ਚੰਗੀ ਗੱਲ ਹੈ ਕਿ ਉਹਨਾਂ ਦੀ ਹਮਾਇਤ ਇਸ ਪਾਰਟੀ ਨੂੰ ਜਿਹੜੀ ਆ ਉਹ ਮਿਲ ਰਹੀ ਹੈ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ, 2-3 ਕਮੇਟੀਆਂ ਬਣਾਈਆਂ ਗਈਆਂ, ਇੱਕ 5 ਮੈਂਬਰੀ ਕਮੇਟੀ ਬਣਾਈ ਗਈ ਹੈ ਜੋ ਭਰਤੀ ਕਰੇਗੀ, ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਹੈ। ਸੋ ਇਸ ਤਰੀਕੇ ਦੇ ਨਾਲ ਸਾਰੀ ਗੱਲਬਾਤ ਜਿਹੜੀ ਅੱਜ ਮਾਘੀ ਦੇ ਮੇਲੇ ਦੇ ਉੱਤੇ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਰਹਿੰਦੇ ਲੋਕ ਜਿਹੜੇ ਨੇ ਉਹ ਖੁਸ਼ ਨਜ਼ਰ ਆ ਰਹੇ ਆ ਕਿ ਭਾਈ ਠੀਕ ਹੈ, ਪੰਥਕ ਪਾਰਟੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਜਿਵੇਂ ਇਹ ਗੱਲ ਇੱਕ ਪਹਿਲਾਂ ਆ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਪੰਜਾਬ ਦੇ ਭਾਰਤ ਦੇ ਸੰਵਿਧਾਨ ਦੇ ਵਿੱਚ ਆਪਣਾ ਜਿਹੜਾ ਵਿਸ਼ਵਾਸ ਨਹੀਂ ਰੱਖਦੇ, ਤਾਂ ਫਿਰ ਉਹ ਕਿਉਂ ਇਸ ਰਾਜਨੀਤੀ ਦੀ ਖੇਡ ਦੇ ਵਿੱਚ ਪੈ ਗਏ। ਸੋ ਬਹੁਤ ਕੁਝ ਹੁੰਦਾ, ਇਹ ਸਾਡੇ ਲੋਕਾਂ ਨੂੰ ਸਮਝਣੀਆਂ ਪੈਣੀਆਂ ਗੱਲਾਂ ਕਿ ਐਵੇਂ ਹੀ ਨਿੱਕੀ ਨਿੱਕੀ ਗੱਲ ਦੇ ਉੱਤੇ ਢੁੱਚਰਾਂ ਜਿਹੀਆਂ ਡਾਹੀ ਜਾਣੀਆਂ ਕਿ ਐਦਾਂ ਕਿਉਂ ਕਰਤਾ, ਪਹਿਲਾਂ ਤੇ ਤੁਸੀਂ ਐਦਾਂ ਕਹਿੰਦੇ ਸੀ। ਘਰ ਵਿੱਚ ਬਹਿ ਕੇ ਮੋਬਾਈਲਾਂ ਦੇ ਕੀਬੋਰਡ ਦੇ ਉੱਤੇ ਲਿਖਣਾ ਬਹੁਤ ਸੌਖਾ ਹੁੰਦਾ ਹੈ, ਜੇਲ੍ਹਾਂ ਭੁਗਤਣੀਆਂ ਜਿਹੜੀਆਂ ਨੇ ਜਾਂ ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਾਣਾ ਉਹ ਉਹੀ ਜਾਣ ਸਕਦਾ ਜਿਹੜਾ ਗਿਆ ਹੁੰਦਾ। ਸੋ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਉਹ ਉਹਨਾਂ ਨੂੰ ਪਤਾ ਹੈ। ਜੇਕਰ ਕਿਸੇ ਨੂੰ ਇਹ ਯਕੀਨ ਨਹੀਂ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ, ਆਪਾਂ ਕਹੀਏ ਵੀ ਸੁਹਿਰਦਤਾ ਤੇ ਯਕੀਨ ਨਹੀਂ, ਉਹ ਤਾਂ ਇਹ ਗੱਲਾਂ ਕਰਨ। ਤੇ ਜੇ ਕਿਸੇ ਨੂੰ ਯਕੀਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੰਨੀ ਦੇਰ ਬਾਹਰ ਰਹੇ ਹੈ, ਉਹਨਾਂ ਨੇ ਕਿਹੋ ਕਿਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਮੀਡੀਆ ਦੇ ਵਿੱਚ ਪੱਤਰਕਾਰਾਂ ਦੇ ਮੂੰਹ ਦੇ ਉੱਤੇ ਜਿਹੜੀਆਂ ਕਹੀਆਂ, ਜਾਂ ਫਿਰ ਉਹਨਾਂ ਦਾ ਇੰਟੈਲੈਕਚੁਅਲ ਲੈਵਲ ਦੇਖੀਏ ਜਾਂ ਉਹਨਾਂ ਦੀ ਜਿਹੜਾ ਉਹਨਾਂ ਦਾ ਗਿਆਨ ਹੈਗਾ, ਜੇਕਰ ਉਹ ਸਾਰੇ ਜਾਣਦੇ ਆ ਤਾਂ ਫਿਰ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਜਿਹੜਾ ਹੈ ਉਹ ਐਵੇਂ ਹੀ ਮਤਲਬ ਕਿ ਐਲੀਗੇਸ਼ਨ ਲਾਈ ਜਾਣੇ, ਇਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਣੀਆਂ, ਸੋ ਇਹ ਚਾਹੀਦੀਆਂ ਨਹੀਂ। ਜੇ ਇੱਕ ਵਿਸ਼ਵਾਸ ਰੱਖ ਕੇ ਤੁਰੇ ਹੋ ਤਾਂ ਵਿਸ਼ਵਾਸ ਰੱਖ ਕੇ ਤੁਰੋ, ਫਿਰ ਜਾ ਕੇ ਗੱਲ ਬਣਦੀ ਹੁੰਦੀ ਹੈ। ਸੋ ਜਿਹੜੇ ਜਿਹੜੇ ਵੀ ਐਕਸ਼ਨ ਉਹਨਾਂ ਵੱਲੋਂ ਲਏ ਜਾ ਰਹੇ ਨੇ ਉਹ ਪੰਜਾਬ ਪ੍ਰਤੀ ਨੇ, ਪੰਜਾਬ ਦੇ ਪੱਖ ਦੇ ਵਿੱਚ ਨੇ। ਸੋ ਆਉਂਦਾ ਸਮਾਂ ਜੇਕਰ ਇਹ ਸਾਰਾ ਕੁਝ ਇਸ ਤਰੀਕੇ ਦੇ ਨਾਲ ਚੱਲਦਾ ਰਿਹਾ, ਹੁਣ ਤੁਸੀਂ ਇਹ ਵੀ ਦੇਖੋ ਨਾ ਕਿ ਵਿਰੋਧੀ ਕਿਉਂ ਤਰਲੋ ਮੱਛੀ ਹੋਏ ਹੋਏ ਆ। ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਨਾ, ਉਹ ਇਸ ਵੇਲੇ ਬਹੁਤ ਸਹਿਮ ਦੇ ਵਿੱਚ ਨੇ, ਜਿਹੜੀ ਇਹ ਪਾਰਟੀ ਦਾ ਅੱਜ ਗਠਨ ਹੋਇਆ ਉਹਨੂੰ ਲੈ ਕੇ, ਕਿ ਭਾਈ ਆਉਂਦਾ ਸਮਾਂ ਜਿਵੇਂ ਇਹ 2 ਲੱਖ ਵੋਟ ਲੈ ਗਿਆ ਭਾਈ ਅੰਮ੍ਰਿਤਪਾਲ ਸਿੰਘ, ਤੇ ਇਸ ਤਰੀਕੇ ਨਾਲ ਤਾਂ ਫਿਰ ਇਹ ਪੰਜਾਬ ਸਾਂਭ ਲਏਗਾ ਆਉਂਦੇ ਸਮੇਂ ਦੇ ਵਿੱਚ। ਸੋ ਵਿਰੋਧੀ ਦੇਖੋ ਕਿਸ ਪਾਸੇ ਚੱਲ ਰਹੇ ਆ। ਐਵੇਂ ਹੀ ਆਪਣਿਆਂ ਦੇ ਉੱਤੇ ਐਲੀਗੇਸ਼ਨ ਲਾ ਲਾ ਕੇ ਅਸੀਂ ਬਹੁਤ ਸਮਾਂ ਜਿਹੜਾ ਹੈਗਾ ਉਹ ਗੁਜ਼ਾਰ ਦਿੱਤਾ, ਬੜੇ ਸਾਲ ਲੰਘਾ ਦਿੱਤੇ। ਜਦੋਂ ਦੀ ਆਪਾਂ ਕਹੀਏ ਵੀ ਪੰਜਾਬ ਦੀ ਗੱਲਬਾਤ ਚੱਲਣ ਲੱਗੀ ਹੈ, ਤਕਰੀਬਨ 40-50 ਸਾਲ ਦੀ ਆਪਾਂ ਪਿੱਛੇ ਦੀ ਗੱਲ ਕਰ ਲਈਏ ਤਾਂ ਆਪਣੇ ਆਪ ਦੇ ਵਿਰੋਧ ਦੇ ਵਿੱਚ ਹੀ ਆਪਾਂ ਆਪਣੇ ਭੁਗਤਦੇ ਰਹੇ ਆ। ਸੋ ਅੱਜ ਉਹ ਗੱਲਾਂ ਛੱਡੀਏ, ਸਾਰੇ ਜਣੇ ਸਾਥ ਦਈਏ। ਤੇ ਮੈਂ simranjit singh mann ਹੋਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਈ ਇੱਕ ਪਲੇਟਫਾਰਮ ਤੇ ਆਓ, ਇੱਕ ਪਲੇਟਫਾਰਮ ਬਣਾ ਕੇ ਚੱਲੋ ਤਾਂ ਕਿ ਮਜ਼ਬੂਤੀ ਆਵੇ, ਯੂਨਿਟੀ ਆਵੇ। ਹੋਰ ਵੀ ਪੰਥਕ ਪਾਰਟੀਆਂ ਬਹੁਤ ਸਾਰੀਆਂ ਨੇ, Akali Dal ਹੋਰ ਵੀ ਬਣੇ ਆ, ਸੋ ਸਾਰਿਆਂ ਨੂੰ ਇੱਕ ਜਗ੍ਹਾ ਆ ਕੇ ਜਿਹੜਾ ਹੈ ਉਹ ਚੱਲਣ ਦੀ ਲੋੜ ਹੈਗੀ ਹੈ। ਸੋ ਇੱਕ ਚੰਗਾ ਸ਼ਗਨ ਹੈ ਜੋ ਅੱਜ ਹੋਇਆ ਜੀ।
ਹਾਂ, ਅਖੀਰ 'ਚ ਦਰਅਸਲ ਤੁਹਾਨੂੰ ਸਵਾਲ ਪੁੱਛਣਾ ਚਾਹਾਂਗਾ ਕਿ ਆਪਾਂ ਪਹਿਲੇ ਦੋ Akali Dal ਆਪਾਂ ਦੇਖ ਚੁੱਕੇ ਹਾਂ, ਚਾਹੇ ਉਹ ਬਾਦਲ ਵਾਲਾ Akali Dal ਹੋਵੇ ਜਾਂ simranjit singh mann ਵਾਲਾ Akali Dal ਹੋਵੇ। ਜੋ ਨਵਾਂ Akali Dal ਜੋ ਹੈਗਾ amritpal singh ਦਾ Akali Dal ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜੇਲ੍ਹ ਵਿੱਚ amritpal singh ਬੈਠੇ ਨੇ, ਪਿੱਛੋਂ ਸਾਰਾ ਕੁਝ ਕਿਵੇਂ ਮੈਨੇਜ ਹੋਵੇਗਾ, ਅਗਲੀਆਂ ਰਣਨੀਤੀਆਂ ਕਿਹੜੀਆਂ ਹੋਣਗੀਆਂ, ਕਿ ਉਹ ਕਹਿ ਲਓ ਕਿ ਜੇ ਆਪਾਂ ਗੱਲ ਕਰੀਏ ਸਿੱਧਾ ਖਾਲਿਸਤਾਨ ਵਾਲੀਆਂ ਜੋ simranjit singh mann ਵਾਲੀਆਂ ਹੋਣਗੀਆਂ ਜਾਂ ਪੰਜਾਬੀ ਪਾਰਟੀ ਸ਼੍ਰੋਮਣੀ Akali Dal ਬਾਦਲ ਵਾਲੀਆਂ ਹੋਣਗੀਆਂ, ਕਿਹੜੇ ਨਜ਼ਰੀਏ ਤੋਂ ਦੇਖਦੇ ਹੋ ਕਿ ਉਹਨਾਂ ਦੀ ਕਿਹੜੀ ਅੱਗੇ ਵਧਣ ਦੀ, ਜੇ ਪੰਜਾਬ ਸਰਕਾਰ ਬਣਾਉਣ ਦੀ ਗੱਲ ਕਰੀਏ, ਕੋਈ ਪਾਰਟੀ ਬਣੀ ਹੈ ਤਾਂ ਸਰਕਾਰ ਬਣਾਉਣ ਵਾਸਤੇ ਬਣੀ ਹੈ, ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਬਣਾਉਣੀ ਸੌਖੀ ਹੋਵੇਗੀ ਜਾਂ ਬਣਾਉਣ ਵਾਸਤੇ ਉਹਨਾਂ ਕੋਲ ਕਿਹੜੇ ਰਾਹ ਖੁੱਲ੍ਹੇ ਹੋਣਗੇ ਉਹਨਾਂ ਵਾਸਤੇ ਅੱਗੇ ਜੀ?
ਦੇਖੋ, ਜਦੋਂ ਭਾਈ amritpal singh as MP ਜਿਹੜਾ ਇਲੈਕਸ਼ਨ ਲੜਦੇ ਨੇ ਤਾਂ ਉਸ ਵੇਲੇ ਵੀ ਬਹੁਤ ਸਾਰੇ ਲੋਕ ਹੱਸਦੇ ਸੀ, ਬੜੇ ਲੋਕ ਮਖੌਲ ਉਡਾਉਂਦੇ ਸੀ ਕਿ ਇਹ ਵੋਟਾਂ 'ਚ ਖੜਾ ਤੇ ਹੋ ਗਿਆ ਪਰ ਇਹਨੂੰ ਵੋਟਾਂ ਜ਼ੀਰੋ ਹੀ ਪੈਣਗੀਆਂ, ਜ਼ਮਾਨਤ ਜ਼ਬਤ ਹੋਏਗੀ ਵਗੈਰਾ ਵਗੈਰਾ। ਤੇ ਜਦੋਂ 2 ਲੱਖ ਵੋਟ ਪੈ ਗਈ ਹੈ ਤੇ ਸਾਰਿਆਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਜੇ ਹੁਣ ਇਸ ਹਿਸਾਬ ਦੇ ਨਾਲ ਦੇਖੀਏ ਤਾਂ ਭਵਿੱਖ ਉੱਜਲ ਲੱਗਦਾ ਇਸ ਪਾਰਟੀ ਦਾ, ਇਸ ਨਵੀਂ ਬਣੀ ਪਾਰਟੀ ਦਾ। ਸੋ 27 ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਸਰਗਰਮੀ ਦੇ ਨਾਲ ਇਹ ਕੰਮ ਕਰਦੇ ਰਹਿਣਗੇ ਤਾਂ ਹੋ ਸਕਦਾ ਇਹ ਸਰਕਾਰ ਬਣਾਉਣ ਤੱਕ ਪਹੁੰਚ ਜਾਣ। ਠੀਕ ਹੈ ਜੀ। ਬਾਕੀ ਗੱਲ ਜਿਹੜੀ ਰਹਿ ਗਈ ਕਿ ਜੇ ਹੁਣ ਸੰਵਿਧਾਨ ਦੇ ਥੱਲੇ ਰਹਿ ਕੇ ਪਾਰਟੀ ਬਣੀ ਹੈ, ਭਾਰਤੀ ਸੰਵਿਧਾਨ ਦੇ, ਤੇ ਉਸ ਤਰੀਕੇ ਦੇ ਨਾਲ ਕੰਮ ਕਾਰ ਕਰਨਾ ਪਏਗਾ ਜਿੰਨੀ ਦੇਰ ਤੱਕ ਆਪਣੇ ਹੱਥ ਪਾਵਰ ਜਿਹੜੀ ਹੈ ਉਹ ਨਹੀਂ ਆਉਂਦੀ। ਇਹ ਜਿਹੜੇ ਪੰਥਕ ਲੋਕ ਨੇ, ਪੰਜਾਬ ਪੱਖੀ ਲੋਕ ਨੇ, ਸੋ ਉਸ ਵੇਲੇ ਤੱਕ ਫਿਰ ਜੇ ਤੁਸੀਂ ਪਾਰਟੀ ਹੋਈ ਜਿਹੜੀ ਹੈ ਸੰਵਿਧਾਨ ਦੇ ਥੱਲੇ ਬਣਾਈ ਹੈ ਤਾਂ ਫਿਰ ਉਸ ਸੰਵਿਧਾਨ ਦੇ ਹਿਸਾਬ ਦੇ ਨਾਲ ਤਾਂ ਚੱਲਣਾ ਪਊਗਾ। ਤੇ ਜਿੰਨਾ ਕੁ ਇਜਾਜ਼ਤ ਤੁਹਾਨੂੰ ਦਿੰਦਾ ਹੈ ਸੰਵਿਧਾਨ ਦਿੰਦਾ ਹੈ, ਉਸ ਤਰੀਕੇ ਨਾਲ ਓਨੀ ਗੱਲ ਤੁਸੀਂ ਕਰ ਸਕਦੇ ਹੋ। ਅਦਰਵਾਈਜ਼ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਕੀ ਹੁੰਦਾ ਹੈ। ਉਹ ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਜਾਂ ਫਿਰ ਦੀਪ ਸਿੱਧੂ ਨਾਲ ਹੋਇਆ, ਜੋਗਾ ਸਿੰਘ ਖਾਲਿਸਤਾਨੀ ਨਾਲ ਹੋਇਆ, ਉਸ ਤੋਂ ਪਹਿਲਾਂ ਖਾੜਕੂ ਸੰਘਰਸ਼ ਵੇਲੇ ਹੋਇਆ, ਉਸ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਟੈਕ ਦਿੱਲੀ, ਉਹ ਸਾਰਾ ਕੁਝ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈ ਫਿਰ। ਠੀਕ ਹੈ ਨਾ, ਇੱਕ ਉਹ ਪੱਖ ਹੈ, ਇੱਕ ਇਹ ਪੱਖ ਹੈਗਾ। ਸੋ ਜਿਸ ਤਰੀਕੇ ਦੇ ਨਾਲ ਮੈਂ ਕਹਿੰਦਾ ਵੀ ਇੱਕ ਤਰੀਕੇ ਦੇ ਨਾਲ, ਇੱਕ ਢੰਗ ਦੇ ਨਾਲ ਇਹ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਆ, ਸੋ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਕਿ ਲਓ ਜੀ ਇਸ ਤਰ੍ਹਾਂ ਕਿਉਂ ਤੇ ਉਸ ਤਰ੍ਹਾਂ ਕਿਉਂ, ਵਿਸ਼ਵਾਸ ਨਹੀਂ ਸੀ ਤੁਹਾਨੂੰ ਤੇ ਅੱਜ ਤੁਸੀਂ ਉੱਥੇ ਹੀ ਵੋਟਾਂ ਲੜ ਰਹੇ ਹੋ। ਸੋ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇਹ ਕਿਹਾ ਵੀ ਜਦੋਂ ਤੁਹਾਡੇ ਕੌਮਾਂ ਦੇ ਕੋਲ ਕੁਛ ਨਾ ਹੋਵੇ ਤਾਂ ਤੁਹਾਨੂੰ ਦੁਸ਼ਮਣ ਦਾ ਵੀ ਜਿਹੜਾ ਹੈ ਇਕਵਿਪਮੈਂਟ, ਸਾਧਨ ਜਿਹੜੇ ਨੇ ਉਹ ਕੋਈ ਵੀ ਹੋ ਸਕਦਾ, ਟੂਲਸ ਜਿਹੜੇ ਹੁੰਦੇ ਨੇ ਉਹ ਵਰਤ ਲੈਣੇ ਚਾਹੀਦੇ ਆ। ਸੋ ਉਹਨਾਂ ਦੇ ਇਹ ਬਿਆਨ ਜਦੋਂ ਬਾਹਰ ਵਿਚਰਦੇ ਸੀ, ਉਹਨਾਂ ਦਾ ਇਹ ਬਿਆਨ ਹੈਗਾ। ਸੋ ਇਸ ਕਰਕੇ ਹੁਣ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਿੰਘ ਸੀ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ, ਉਹ ਰਸਤੇ ਦੇ ਵਿੱਚੋਂ ਲੰਘਦੀਆਂ ਫੌਜਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਕੋਲੋਂ ਖਾਣ ਪੀਣ ਦਾ ਸਮਾਨ, ਦੂਜਾ ਜਿਹੜੇ ਹੋਰ ਚੀਜ਼ਾਂ ਹੁੰਦੀਆਂ ਸੀ, ਉਹ ਖੋਹ ਕੇ ਤੇ ਫਿਰ ਜੰਗਲਾਂ ਦੇ ਵਿੱਚ ਲੁਕ ਜਾਂਦੇ ਸੀ। ਸੋ ਉਹ ਵੀ ਤਾਂ ਸਰਕਾਰੀ ਸੀ ਨਾ ਸਮਾਨ। ਫਿਰ ਇਹ ਕਹਿ ਦਿੰਦੇ ਵੀ ਨਹੀਂ ਜੀ, ਅਸੀਂ ਤਾਂ ਸਰਕਾਰੀ ਸਮਾਨ ਚੁੱਕਣਾ ਨਹੀਂ, ਇਹਨਾਂ ਦੇ ਕੋਲੋਂ ਖੋਹਣਾ ਨਹੀਂ, ਵਗੈਰਾ ਵਗੈਰਾ। ਸੋ ਆਪਾਂ ਨੂੰ ਇਸ ਤਰੀਕੇ ਦੇ ਨਾਲ ਸੋਚਣਾ ਚਾਹੀਦਾ, ਵੱਡਾ ਦਿਲ ਕਰਕੇ ਤੁਰਨਾ ਚਾਹੀਦਾ, ਤਾਂ ਹੀ ਨਤੀਜੇ ਨਿਕਲਣਗੇ। ਜੇ ਇੱਕ ਦੂਜੇ ਦੇ ਟਿੱਚਰਾਂ ਕਰੀ ਜਾਵਾਂਗੇ, ਇਹ ਏਜੰਸੀਆਂ ਦੇ ਨੇ, ਇਹ ਉੱਧਰੋਂ ਆਏ ਨੇ, ਇਹਨਾਂ ਨੇ ਪਾਰਟੀ ਕਿਉਂ ਬਣਾ ਲਈ, ਇਹਨਾਂ ਨੇ ਆਹ ਕਿਉਂ ਕਰ ਲਿਆ। ਸੋ ਇਹ ਇੱਕ ਜਰਨੀ ਹੈ, ਠੀਕ ਹੈ ਜੀ। ਜਰਨੀ ਦੇ ਵਿੱਚ ਵੱਖ-ਵੱਖ ਸਟੈਪ ਹੁੰਦੇ ਨੇ ਜੋ ਲਏ ਜਾ ਰਹੇ ਆ। ਸੋ ਕਈ ਵਾਰੀ ਸਾਨੂੰ ਟੇਢੇ ਵੀ ਚੱਲਣਾ ਪੈਂਦਾ, ਕਈ ਵਾਰੀ ਸਿੱਧੇ ਚੱਲਣਾ ਤੇ ਕਈ ਵਾਰੀ ਟੇਢੇ ਹੋ ਕੇ ਵੀ ਚੱਲਣਾ ਪੈਂਦਾ, ਥੋੜ੍ਹਾ ਜਿਹਾ ਰਸਤਾ ਬਦਲ ਕੇ ਵੀ ਜਾਣਾ ਪੈਂਦਾ। ਇਹ ਨਹੀਂ ਕਿ ਜੇ ਤੁਸੀਂ ਅੱਗੇ ਦੇਖੋ ਵੀ ਤੁਹਾਡੇ ਅੱਗੇ ਖੂਹ ਆ ਗਿਆ, ਨਹੀਂ ਜੀ ਅਸੀਂ ਤੇ ਇੱਥੇ ਤੁਰਨਾ, ਸਿੱਧਾ ਹੀ ਤੁਰਨਾ ਤੇ ਜਾ ਕੇ ਤੇ ਖੂਹ ਦੇ ਵਿੱਚ ਹੀ ਡਿੱਗਣਾ ਨਾ ਫਿਰ। ਜੇ ਤੁਹਾਨੂੰ ਖੂਹ ਨੂੰ ਅਵਾਇਡ ਕਰਨਾ, ਮਤਲਬ ਕਿ ਅੱਗੇ ਖਤਰੇ ਨੂੰ ਅਵਾਇਡ ਕਰਨਾ, ਤੇ ਜੇ ਤੁਸੀਂ ਥੋੜ੍ਹਾ ਜਿਹਾ ਸਾਈਡ ਨੂੰ ਹੋ ਕੇ ਤੁਰ ਲਓ ਤਾਂ ਉਹਦੇ ਵਿੱਚ ਸਿਆਣਪ ਹੁੰਦੀ ਹੈ। ਸੋ ਆਪਾਂ ਨੂੰ ਸਿਆਣਪ ਰੱਖਣ ਦੀ ਲੋੜ ਹੈ। ਮਜ਼ਾਕ, ਟਿੱਚਰਾਂ ਕਰਨੀਆਂ, ਇਹ ਬਹੁਤ ਹੋ ਗਿਆ, ਬਹੁਤ ਹੋ ਗਿਆ। ਹੁਣ ਇੱਕ ਕੌਮੀਅਤ ਤੌਰ ਦੇ ਉੱਤੇ ਪੰਜਾਬੀ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਸਿੱਖ ਕੌਮ ਨੂੰ ਪਿਆਰ ਕਰਦੇ ਹੋ, ਤਾਂ ਭਾਈ ਛੱਡੋ ਇਹਨਾਂ ਗੱਲਾਂ ਨੂੰ ਜਿਹੜੇ ਰਸਤੇ ਸਿੰਘਾਂ ਵੱਲੋਂ ਅਪਣਾਏ ਜਾ ਰਹੇ ਨੇ। ਸੋ ਉਹਨਾਂ ਦੇ ਉੱਤੇ ਜਿਹੜਾ ਹੈਗਾ ਉਹ ਫੁੱਲ ਚੜ੍ਹਾਓ ਤੇ ਆਉਂਦਾ ਸਮਾਂ ਜਿਹੜਾ ਸੁਨਹਿਰੀ ਹੋਵੇਗਾ। ਜੀ।
ਜੀ ਜੀ, ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜੇ ਹੋ। ਅੱਜ ਕਹਿ ਲਓ ਕਿ ਕਾਫੀ ਜ਼ਰੂਰੀ ਹੋ ਗਿਆ ਸੀ ਇਸ ਵਿਸ਼ੇ ਨਾਲ ਗੱਲਬਾਤ ਕਰਨੀ। ਤੁਸੀਂ ਵੀ ਕਹਿ ਲਓ ਕਿ ਬੇਬਾਕ ਹੋ ਕੇ ਅਤੇ ਕਹਿ ਲਓ ਕਿ ਨਿਰਪੱਖ ਹੋ ਕੇ ਨੂੰ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਿਓ। ਤੁਹਾਨੂੰ ਥੋੜ੍ਹਾ ਜਿਹਾ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਹੁਣ Pride Punjab TV ਦਰਸ਼ਕਾਂ ਨੂੰ ਬੇਨਤੀ ਕਰਾਂਗੀ, ਜੇ ਪ੍ਰੋਗਰਾਮ ਪਸੰਦ ਆਂਦਾ ਹੈ ਤਾਂ YouTube ਦੇ ਉੱਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਫੇਸਬੁੱਕ ਸਾਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਤੁਹਾਡਾ।